ਮਾਨਯੂਕ ਸੀਐਮ ਸਾਹਿਬ ਤੇ ਡੀ ਸਾਹਿਬ ਦੀ ਹਦਾਇਤਾਂ ਮੁਤਾਬਕ ਮਾੜੀਆਂ ਸਰਾਂ ਦੇ ਖਿਲਾਫ ਇੱਕ ਸਪੈਸ਼ਲ ਜਲੀ ਅਪਾਇਕ ਮੁਹਿੰਮ ਚਲਾਈ ਹੋਈ ਹੈ ਉਹਦੇ ਉਸ ਵਿੱਚ ਇੱਕ ਵੱਡੀ ਕਾਮਯਾਬੀ ਸੀਏ ਸਟਾਫ ਨੂੰ ਮਿਲੀ ਹੈ ਇਸ ਵਿੱਚ ਐਸਪੀ ਡੀ ਸਾਹਿਬ ਦੀ ਅਤੇ ਡੀਐਸਪੀ ਡੀ ਸਾਹਿਬ ਦੀ ਨਿਤਿੱਤਵ ਦੇ ਅੰਡਰ ਜਿਹੜਾ ਹੈਗਾ ਆਪਣੇ ਇੰਚਾਰਜ ਸਿਗੇਈ ਵੱਲੋਂ ਦੋ ਲੋਕ ਅਰੈਸਟ ਕੀਤੇ ਗਏ ਨੇ ਜਿਹੜੇ ਕਿ ਜੋ ਜੌਨ ਬੁੱਟਰ ਗਰੁੱਪ ਦੇ ਮੈਂਬਰ ਹਨ ਅਤੇ ਇਹਨਾਂ ਦੇ ਕੋਲੋਂ 6 ਪਿਸਤੌਲ ਜਿਨ੍ਹਾਂ ਵਿੱਚੋਂ 4 ਬੱਤੀਪੁਰ ਦੇ ਪਿਸਤੌਲ ਹੈਗੇ ਨੇ ਤੇ ਦੋ ਜਿਹੜੇ ਗ੍ਰੈਂਡੀਸੀ ਕੱਟੇ ਨੇ ਉਹ ਬਰਾਮਦ ਹੋਈ ਨੇ ਤੇ ਇਹ ਤੋਂ ਇਲਾਵਾ 8 ਗੋਲੀਆਂ ਇਹਨਾਂ ਦੇ ਕੋਲੋਂ ਹੁਣ ਤੱਕ ਬਰਾਮਦ ਹੋਈਆਂ ਨੇ ਇਹਨਾਂ ਦੋਨਾਂ ਦੋਨਾਂ ਦੇ ਉੱਪਰ ਪੁਰਾਣੀ ਕ੍ਰਿਮਨਲ ਹਿਸਟਰੀ ਹੈਗੀ ਹੈ ਇੱਕ ਦੇ ਉੱਪਰ 3 ਮੁਕਦਮੇ ਦਰਜ ਨੇ ਤੇ ਦੂਸਰੇ ਦੇ ਉੱਪਰ 4 ਮੁਕਦਮੇ ਦਰਜ ਨੇ ਜਿਹਦਾ ਵੀਰਵਾਪ ਜੀ ਨੂੰ ਦਿੱਤਾ ਗਿਆ ਹੈ ਸਬ ਜੌਨ ਜੌਨ ਵਿਟਨ ਵੀ ਵਿੱਚ ਮਾਮਲੇ ਦਰਜ ਕੀਤਾ ਜੌਨ ਵਿਟਨ ਨੂੰ ਵੀ ਇਹਦੇ ਵਿੱਚ ਅਕਿਊਜ਼ ਰੱਖਿਆ ਗਿਆ ਹੈ ਜੋ ਕਿ ਆਲਰੇਡੀ ਜੇਲ੍ਹ ਦੇ ਵਿੱਚ ਹੈ ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਸਾਨੂੰ ਉਮੀਦ ਹੈ ਵੀ ਇਹਦੇ ਵਿੱਚ ਹੋਰ ਵੀ ਕਾਫੀ ਖੁਲਾਸੇ ਹੋਣਗੇ ਸਰ ਇਹ ਕਿੱਥੋਂ ਬੜੇ ਜੀ ਅਕਿਊਜ਼ ਇਹ ਲੋਕਲ ਹੀ ਇਨਫੋਰਮੇਸ਼ਨ ਆਈ ਸੀ ਜੁਗਾ ਚੌਂਕ ਦੇ ਲਾਗੇ ਉਹ ਵੀ ਉੱਥੇ ਬੈਠੇ ਹੋਏ ਹੈਗੇ ਨੇ ਆਪਣੇ ਆਪਣੇ i20 ਗੱਡੀ ਦੇ ਵਿੱਚ ਤੇ ਉਸੇ ਟਾਈਮ ਦੇ ਉੱਪਰ ਜਾ ਕੇ ਪੁਲਿਸ ਪਾਰਟੀ ਵੱਲੋਂ ਇਹਨਾਂ ਨੂੰ ਰਾਉਂਡ ਅਪ ਕਰਕੇ ਇਹਨਾਂ ਤੋਂ ਗੋਲਵਾਂ ਹਥਿਆਰ ਰਿਕਵਰ ਕੀਤੇ ਗਏ ਸਰ ਇਹਨਾਂ ਨੇ ਵਾਰਦਾਤ ਕਿ ਕਿੱਥੇ ਵਾਰਦਾਤ ਕਰਨੀ ਸੀ ਜਿਹੜਾ ਇਹਨਾਂ ਅਸਲਾ ਇਹਨਾਂ ਤੋਂ ਬਰਾਮਦ ਹੋਇਆ ਸਾਡੀ ਹਜੇ ਤੱਕ ਤਫਤੀਸ਼ ਕਿਉਂਕਿ ਅੱਜ ਜਦੋਂ ਆਪਾਂ ਇਹਨਾਂ ਨੂੰ ਪੇਸ਼ ਕਰਾਂਗੇ ਪੁਲਿਸ ਅਦਾਲਤ ਦੇ ਵਿੱਚ ਸਾਨੂੰ ਉਮੀਦ ਹੈ ਵੀ ਸਾਨੂੰ ਉਹਦੇ ਵਿੱਚ ਹੋਰ ਵੀ ਕਾਫੀ ਖੁਲਾਸੇ ਹੋਣਗੇ ਤੇ ਹੋਰ ਹਥਿਆਰ ਮਿਲਣ ਦੀ ਵੀ ਸਾਨੂੰ ਪੂਰੀ ਸਰ ਜੌਨ ਵੁੱਟਰ ਨੂੰ ਇੱਕ ਦਿਨ ਪਹਿਲਾਂ ਪੇਸ਼ ਦਾ ਇਹ ਦੱਸਣ ਨਿਕਾ ਕਿ ਕੋਰਟ ਦੇ ਵਿੱਚ ਹੀ ਜਿਹੜੀ ਉਹਦੇ ਕੋਲ ਆਏ ਹੁਣ ਇਹਦੇ ਸੱਤੀ ਜੋਨ ਵੁਟਰ ਇਹ ਦੇਖੋ ਇਹ ਤਾਂ ਇਹ ਤਾਂ ਹੁਣ ਤਫਤੀਸ਼ ਦਾ ਮਸਲਾ ਹੈਗਾ ਇਹ ਤਾਂ ਇੱਕ ਵਾਰੀ ਹੁਣ ਜਦੋਂ ਅਸੀਂ ਇਹਨੂੰ ਰਿਮਾਂਡ ਲੈ ਕੇ ਤਫਤੀਸ਼ ਕਰਾਂਗੇ ਸਾਨੂੰ ਉਹਦੇ ਵਿੱਚ ਜ਼ਿਆਦਾ ਕਲੈਰਟੀ ਆਏਗੀ ਵੀ ਕੀ ਐਗਜ਼ੈਕਟ ਪਰਪਸ ਕੀ ਸੀ ਇਹਨਾਂ ਵੈਪਨਸ ਇਕੱਠੇ ਕਰਨ ਦਾ ਜੋਨ ਵੁਟਰ ਨੂੰ ਕਿਸ ਮਾਮਲੇ ਚ ਲਈ ਹੁੰਦਾ ਗਿਆ ਸੀਗਾ ਜੀ ਆਫ ਦੀ ਹੈਂਡ ਆਫ ਦੀ ਹੈਂਡ ਮੈਨੂੰ ਯਾਦ ਨਹੀਂ ਆ ਰਿਹਾ ਵੀ ਜੋਨ ਵੁਟਰ ਕਿਸ ਮਾਮਲੇ ਚ ਆਇਆ ਹੈ ਲੇਟਸ ਕਿਹੜੇ ਕਿਹੜੇ ਮਾਮਲੇ ਇਹਨਾਂ ਦੇ ਉੱਪਰ ਆਖਰੀ ਮੁਕੱਦਮਾ ਜਿਹੜਾ ਹੈਗਾ ਇੱਕ ਦੇ ਲੜਕੇ ਦੇ ਉੱਪਰ 2020 ਦਾ ਮੁਕੱਦਮਾ ਹੈਗਾ ਉਹਦੇ ਪਰ ਵੀ ਆਖਰੀ ਮਕਦਮੇ 2020 ਦਾ ਹੈ ਜਿਹਦੇ ਵਿੱਚ ਕੀ ਆਰਮਜ਼ ਐਟ ਵਧਣੀ ਕਰਾ ਦਾ ਪਰਚਾ ਹੈ ਇਹ ਸਸਲਾ ਜੌਨ ਬਟਰ ਵੱਲੋਂ ਪ੍ਰੋਵਾਈਡ ਕਰਾਇਆ ਗਿਆ ਸੀ ਇਹਨਾਂ ਦੀ ਹੁਣ ਤੱਕ ਦੀ ਤਫਤੀਸ਼ ਦੇ ਮੁਤਾਬਕ ਇਹ ਜੌਨ ਬਟਰ ਵੱਲੋਂ ਹੀ ਨੋਸਲਾ ਪ੍ਰੋਵਾਈਡ ਕੀਤਾ ਕਿੱਥੋਂ ਆਇਆ ਸੀ ਇਹ ਸਸਲਾ ਕਿ ਜੌਨ ਬਟਰ ਦਾ ਜੀਨ ਚ ਬਟਾ ਹੈ ਇਹ ਮੱਧ ਪ੍ਰਦੇਸ਼ ਤੋਂ ਮਸਲੇ ਦੀ ਇਸਲਾਹ ਦਾ ਮੱਧ ਪ੍ਰਦੇਸ਼ ਤੋਂ ਆਇਆ ਲੱਗਦਾ ਹੈ ਸਰ ਤੋਂ ਕਿੰਨੇ ਮੈਂ ਪਲਣਾ ਕੋਲ ਹੋ ਰਿਹਾ ਡਾਇਰੈਕਟਰ ਟੋਟਲ 6 ਵੈਪਨ ਇਹਨਾਂ ਦੇ ਕੋਲ ਬਰਾਮਦ ਹੋਏ ਇਹਨਾਂ ਨੂੰ ਅਸਲਾ ਦੇਣ ਵਾਲੇ ਕੌਣ ਸੀ ਸਰ ਪਤਾ ਲੱਗਾ ਸਾਡੇ ਵੱਲੋਂ ਪੂਰੀ ਤਫਤੀਸ਼ ਬੈਕਵਰਡ ਫਾਰਵਰਡ ਲਿੰਕੇਜ ਦੀ ਕੀਤੀ ਜਾ ਰਹੀ ਹੈ ਕਿੰਨੇ ਦਿਨ ਪਹਿਲਾਂ ਹਸਲਾ ਇਹਨਾਂ ਨੂੰ ਮਿਲਿਆ ਜੀ ਇਹ ਆਲਮੋਸਟ 1 ਮਹੀਨਾ ਪਹਿਲੇ ਇਹਨਾਂ ਦੇ ਕੋਲ ਅਸਲਾ ਆਇਆ ਗੱਡੀ ਕਿਤੇ ਅਜਸਟਡ ਹੋਈ ਨਹੀਂ ਇਹ ਮੈਂ ਇੱਕ ਤਫਤੀਸ਼ੇ ਚੱਲ ਰਹੀ ਹੈ ਮੈਂ ਇਹ ਰਿਕੁਐਸਟ ਕਰਦੇ ਹਾਂ ਸਰ ਜான் ਬੁੱਟਰ ਦੇ ਪਹਿਲਾਂ ਕਿੰਨੇ ਮਾਮਲੇ ਦਰਜ ਹੈ ਆਲਮੋਸਟ 16 ਸਤਾਰਾ ਮੁਕਦਮੇ ਇਹ ਜான் ਬੁੱਟਰ ਦੇ ਪਰ ਹੈਗੇ ਇਹ ਜਿਹੜਾ ਅਸਲੇ ਦੀ ਸਪਲਾਈ ਹੈ ਇਹ ਮੋਗੇ ਹੋਈ ਹੈ ਜਾਂ ਆਊਟ ਆਫ ਡਿਸਟ੍ਰਿਕਟ ਹੋਈ ਹੈ ਇਹਨੇ ਤਫਤੀਸ਼ ਮੈਂ ਹੁਣ ਤੱਕ ਦੀ ਜਿਹੜੀ ਪੁਸ਼ਕਿਸਮਤਾਬਕ ਆਊਟ ਆਫ ਡਿਸਟ੍ਰਿਕਟ ਹੋਈ ਹੈ ਥੈਂਕ ਯੂ ਠੀਕ ਸਤ ਸਤ ਸਤ